ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਸਵਿਤਾ ਸਿੰਘ।
ਅੱਛਾ, ਕੀ ਹੋਇਆ ਤੁਹਾਡੇ ਘਰ ਜਿਹੜੀ ਅੱਗ ਲੱਗੀ ਹੈ, ਕਾਰਨ ਕੀ ਅੱਗ ਲੱਗਣ ਦਾ?
ਮੈਂ ਮੋਮਬੱਤੀ ਜਗਾਈ ਹੋਈ ਸੀ ਆਪਣੇ ਘਰ ਦੇ ਇੱਧਰ ਕਿ ਘਰ ਵਿੱਚ ਅੰਧੇਰਾ ਨਾ ਹੋ, ਅਸੀਂ ਜਾਣਾ ਸੀ ਮਾਰਕੀਟ। ਤੇ ਮੈਂ ਮੋਮਬੱਤੀ ਲਾ ਗਈ, ਜਦੋਂ ਆਈ ਹਾਂ ਤਾਂ ਸਾਰੇ ਘਰ ਵਿੱਚ ਅੱਗ ਲੱਗੀ ਹੋਈ ਸੀ ਭਾਜੀ।
ਅੱਛਾ, ਕਿੱਥੇ ਅੱਗ ਲੱਗੀ ਸਭ ਤੋਂ ਪਹਿਲਾਂ? ਅੱਗ ਲੱਗਣ ਦਾ
ਸਭ ਤੋਂ ਪਹਿਲਾਂ ਕਿਚਨ ਦੇ ਮੂਹਰੇ ਲੱਗੀ ਅੱਗ।
ਕਾਰਨ ਕੀ ਸੀ ਅੱਗ ਲੱਗਣ ਦਾ?
ਲੀਕ ਕਰ ਰਿਹਾ ਹੋਣਾ ਸਿਲੰਡਰ ਇਹ, ਜਿੱਦਾਂ ਸਮੈਲ ਆਉਣ ਲੱਗੀ ਤਾਂ ਅਸੀਂ ਆਏ, ਜਿੱਦਾਂ ਹੀ ਅੱਗ ਲੱਗ ਚੁੱਕੀ ਸੀ ਸਾਰੇ ਘਰ 'ਚ, ਸਾਰਾ ਕੁਝ ਸੜ ਗਿਆ ਸਾਡਾ, ਪਾਉਣ ਨੂੰ ਵੀ ਕੱਪੜੇ ਨਹੀਂ ਹੈਗੇ ਆ, ਕੁਛ ਨਹੀਂ ਬਚਿਆ ਸਾਡਾ।
ਤੇ ਲਾਈਟ ਹੈ ਨਹੀਂ ਸੀ ਤਾਂ ਕਰਕੇ ਤੁਸੀਂ ਮੋਮਬੱਤੀ ਜਗਾਈ ਸੀਗੀ?
ਹਾਂਜੀ, ਮੋਮਬੱਤੀ ਇੱਥੇ ਲਾਈ ਹੋਈ ਸੀ, ਉੱਧਰ ਕੋਨੇ 'ਚ ਮੋਮਬੱਤੀ ਲਾ ਕੇ।
ਕਿੰਨੇ ਕੁ ਵਜੇ ਦਾ ਟਾਈਮ ਸੀਗਾ, ਕਿੰਨੇ ਕੁ?
6, 6:30 ਦਾ ਟਾਈਮ ਸੀ ਭਾਜੀ।
ਅੱਛਾ, ਤੇ ਹੁਣ ਕੀ ਕੀ ਸਮਾਨ ਦਾ ਜਿਹੜਾ ਤੁਹਾਡਾ ਨੁਕਸਾਨ ਹੋਇਆ ਵਾ?
ਭਾਜੀ, ਏਸੀ ਸੀ, LCD, ਸਾਰਾ ਘਰ ਦਾ ਜਿਹੜਾ ਵੀ ਹੋਇਆ, ਕੱਖ ਨਹੀਂ ਬਚਿਆ।
ਅੱਛਾ, ਸਾਰਾ ਕੁਝ ਜਲ ਗਿਆ?
ਸਾਰਾ ਕੁਝ, ਕੱਪੜੇ ਤੱਕ ਸਭ ਕੋ ਅੱਗ ਲੱਗ ਗਈ।
ਤੇ ਮੌਕੇ ਤੇ ਤੁਸੀਂ ਫਾਇਰ ਬ੍ਰਿਗੇਡ ਨੂੰ ਬੁਲਾਇਆ ਸੀਗਾ ਵੀ ਅੱਗ?
ਬੁਲਾਇਆ ਸੀ ਭਾਜੀ।
ਅੱਛਾ, ਆਈ ਮੌਕੇ ਤੇ ਪਹੁੰਚੀ ਹੈ?
ਨਹੀਂ ਜੀ।
ਤੇ ਫਿਰ ਅੱਗ ਤੇ ਕਿੱਦਾਂ ਕਾਬੂ ਕੀਤਾ ਗਿਆ?
ਸਾਰੇ ਪਾਸ ਆ ਜਬ ਤੱਕ ਅਭੀ ਵੀ ਅੱਗ ਕਾਫੀ ਅੰਦਰ ਹੈਗੀ ਆ ਜੇ ਸਭ ਕੁਛ।
ਮਤਲਬ ਆਸ-ਪਾਸ ਦੇ ਲੋਕਾਂ ਨੇ ਜਿਹੜੀ ਹੈਲਪ ਕੀਤੀ ਹੈ, ਉਹਦੇ ਕਰਕੇ ਅੱਗ ਤੋਂ ਬਚਾਅ ਹੋਇਆ ਵਾ।
ਮਦਦ ਕੀਤੀ ਹੈ ਸਾਡੀ ਹੈ। ਹਾਂਜੀ, ਹੋਇਆ ਹੋਇਆ ਸਾਡਾ।
ਤੇ ਮਤਲਬ ਫਿਰ ਵੀ ਤੁਸੀਂ ਦੱਸ ਰਹੇ ਹੋ ਕਿ ਸਾਰਾ ਘਰ ਜਿਹੜਾ ਖਤਮ ਹੋ ਗਿਆ ਹਨਾ, ਸਾਰਾ ਜਲ ਗਿਆ।
ਹਾਂਜੀ। ਹੂੰ।
ਅੱਛਾ, ਤੇ ਕੀ ਮੰਗ ਕੀ ਕਰਦੇ ਹੋ ਹੁਣ ਤੁਸੀਂ, ਕਿਉਂਕਿ ਸਾਰਾ ਘਰ?
ਮੈਂ ਇਹੀ ਮੰਗ ਕਰਦੀ ਹਾਂ ਕਿ ਮੇਰੀ ਥੋੜ੍ਹੀ ਜਿਹੀ ਹੈਲਪ ਕੀਤੀ ਜਾਏ ਸਰਕਾਰ ਵੱਲੋਂ, ਕਿਉਂਕਿ ਮੇਰੇ ਪਾਸ ਪਾਉਣ ਨੂੰ, ਤੁਸੀਂ ਦੇਖ ਸਕਦੇ ਹੋ, ਕੱਖ ਨਹੀਂ ਬਚਿਆ ਕੁਛ।
ਹਾਂਜੀ ਅੰਕਲ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਗੁਲਸ਼ਨ ਕੁਮਾਰ ਜੀ।
ਅੱਛਾ, ਇਹ ਕਿਹੜਾ ਏਰੀਆ ਪੈਂਦਾ ਜਿੱਥੇ ਅੱਗ ਲੱਗੀ ਹੈ?
ਇਹ ਰਿਸ਼ੀ ਨਗਰ ਜੀ।
ਤੇ ਤੁਸੀਂ ਇਸ ਮੁਹੱਲੇ ਦੇ ਵਿੱਚ ਰਹਿੰਦੇ ਹੋ?
ਅਸੀਂ ਇਸ ਮੁਹੱਲੇ ਤਾਂ ਨਹੀਂ ਰਹਿੰਦੇ ਕਿ ਥੋੜ੍ਹੀ ਦੂਰ ਰਹਿੰਦੇ ਹਾਂ, ਲੇਕਿਨ ਮੈਂ ਇੱਥੇ ਹੀ ਖੜ੍ਹਾ ਸੀਗਾ ਜਦੋਂ ਇਹ ਕਾਂਡ ਹੋਇਆ।
ਅੱਛਾ, ਕੀ ਕੀ ਕਾਰਨ ਕੀ ਸੀਗਾ ਅੱਗ ਲੱਗਣ ਦਾ? ਫਿਰ ਸਾਹਮਣੇ ਦੇਖ,
ਕਾਰਨ ਕੋਈ ਗੈਸ ਪਾਈਪ ਲੀਕ ਹੋਇਆ ਸਰ।
ਸਾਹਮਣੇ ਦੇਖ ਕੇ। ਅੱਛਾ, ਕੀ ਮਤਲਬ ਕਿੱਦਾਂ ਪਤਾ ਲੱਗਿਆ ਵੀ ਘਰ ਦੇ ਵਿੱਚ ਜਿਹੜਾ ਅੱਗ ਲੱਗੀ ਹੈ?
ਉਹ ਤਾਂ ਜਦੋਂ ਗਲੀ 'ਚ ਰੌਲਾ ਪਿਆ ਤੇ ਅਸੀਂ ਇਕੱਠੇ ਹੋਏ ਹਾਂ ਵੀ ਇਸ ਇਸ ਤਰ੍ਹਾਂ ਵੀ ਅੱਗ ਲੱਗੀ ਹੈ ਤੇ ਕਾਫੀ ਨੁਕਸਾਨ ਹੋ ਗਿਆ।
ਅੱਛਾ ਜੀ। ਅੱਛਾ।
ਇਹਨਾਂ ਦੇ ਪੱਲੇ ਤਾਂ ਕੁਛ ਨਹੀਂ ਬਚਿਆ ਹੈਗਾ, ਸਾਰਾ ਘਰ ਦਾ ਨੁਕਸਾਨ ਹੀ ਹੋ ਗਿਆ।
ਅੱਛਾ, ਤੇ ਮੌਕੇ ਤੇ ਫਿਰ ਲੋਕਾਂ ਵੱਲੋਂ ਅੱਗ ਬੁਝਾ ਕੇ?
ਲੋਕਾਂ ਨੇ, ਆਂਢੀ ਗੁਆਂਢੀਆਂ ਨੇ ਪਾਣੀ ਪਾ ਕੇ ਅੱਗ ਬੁਝਾਈ ਹੈ।
ਅੱਛਾ ਜੀ।
ਹਾਂਜੀ।
ਤੇ ਕੀ ਮੰਗ ਕਰਦੇ ਹੋ, ਕਿਉਂਕਿ ਹੁਣ ਇਹਨਾਂ ਦਾ ਜਿਹੜਾ ਘਰ ਹੈ?
ਮੰਗ ਦੇਖੋ ਜੀ, ਜੋ ਵੀ ਹੈਗਾ ਇਹਨਾਂ ਨੂੰ ਮਤਲਬ ਕਿ ਮਾੜੀ ਮੋਟੀ ਹੈਲਪ ਚਾਹੀਦੀ ਹੈ ਵੀ ਆਪਣਾ ਘਰ ਚਲਾ ਸਕਣ, ਹੋਰ ਬਸ ਇਹੀ ਚਾਹੁੰਦੇ ਹਾਂ।
ਹਾਂਜੀ ਹਾਂਜੀ। ਫਾਇਰ ਬ੍ਰਿਗੇਡ ਨਹੀਂ ਆਈ ਮੌਕੇ ਤੇ?
ਫਾਇਰ ਬ੍ਰਿਗੇਡ ਸਰ ਆਈ ਸੀ ਰੋਡ 'ਤੇ, ਲੇਕਿਨ ਉਹਨੂੰ ਰਸਤਾ ਨਹੀਂ ਮਿਲਿਆ, ਫਾਇਰ ਬ੍ਰਿਗੇਡ ਵਾਪਸ ਚਲੀ ਗਈ।
ਬਾਈ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਸ਼ੁਭਮ ਹੈ ਜੀ।
ਬਾਈ ਜੀ, ਮਹੱਲੇ ਦੇ ਰਹਿਣ ਵਾਲੇ?
ਹਾਂਜੀ ਬ੍ਰਦਰ।
ਅੱਛਾ, ਕੀ ਹੋਇਆ ਕੀ ਹੈ?
ਹਾਂਜੀ ਬ੍ਰਦਰ, ਮੈਂ ਐਕਚੁਅਲੀ ਕੰਮ ਤੋਂ ਵਾਪਸ ਆਇਆ ਸੀਗਾ ਅਤੇ ਸਾਨੂੰ ਮੁਹੱਲੇ ਦੇ ਵਿੱਚ ਇੱਕਦਮ ਹਫੜਾ ਦਫੜੀ ਮਚੀ ਹੋਈ ਸੀਗੀ ਅਤੇ ਸਾਰੇ ਇੱਧਰ ਨੂੰ ਭੱਜ ਰਹੇ ਸੀਗੇ ਅਤੇ ਮੈਂ ਵੀ ਉਹਨਾਂ ਦੇ ਨਾਲ ਇੱਧਰ ਨੂੰ ਆਇਆ। ਜਦੋਂ ਇੱਥੇ ਆ ਕੇ ਦੇਖਿਆ, ਇੱਥੇ ਅੱਗ ਲੱਗੀ ਹੋਈ ਸੀ ਬਹੁਤ ਜ਼ਿਆਦਾ ਅਤੇ ਮੁਹੱਲੇ ਵਾਲਿਆਂ ਨੇ ਬ੍ਰਦਰ ਸਾਰਿਆਂ ਨੇ ਮਿਲ ਕੇ ਅੱਗ ਬੁਝਾਈ। ਆਪਣੇ ਘਰਾਂ 'ਚੋਂ ਬਾਲਟੀ ਲੈ ਕੇ ਆਏ, ਕਿਸੇ ਨੇ ਆਪਣੇ ਘਰੋਂ ਪਾਈਪਾਂ ਲਾਈਆਂ, ਕੋਈ ਕਿੱਦਾਂ ਆ ਰਿਹਾ ਸੀ, ਕੋਈ ਕਿੱਦਾਂ ਆ ਰਿਹਾ ਸੀ। ਬ੍ਰਦਰ, ਸਾਰੇ ਮੁਹੱਲੇ ਵਾਲਿਆਂ ਨੇ ਮਿਲ ਕੇ ਅੱਗ ਬੁਝਾਈ। ਹਾਂਜੀ।
ਤੇ ਹੁਣ ਕੀ ਮੰਗ ਕਰਦੇ ਹੋ? ਕਿਉਂਕਿ ਇਹ ਜਿਹੜਾ ਇਹਨਾਂ ਦਾ ਘਰ ਹੈ, ਜਿਹੜਾ ਤਕਰੀਬਨ ਸਾਰਾ ਘਰ ਜਿਹੜਾ ਸੜ ਚੁੱਕਾ ਹੈ, ਘਰ ਦਾ ਕੋਈ ਸਮਾਨ ਨਹੀਂ ਬਚਿਆ।
ਹਾਂਜੀ, ਜੀ। ਜੀ ਬ੍ਰਦਰ।
ਕੀ ਕਹਿਣਾ ਚਾਹੁੰਦੇ?
ਬ੍ਰਦਰ ਦੇਖੋ, ਮੈਂ ਤਾਂ ਇਹੀ ਕਹਿਣਾ, ਇਹ ਵੀ ਗਰੀਬ ਬੰਦੇ ਨੇ, ਤੁਸੀਂ ਤਾਂ ਦੇਖ ਹੀ ਚੁੱਕੇ ਹੋ, ਇਹਨਾਂ ਦੇ ਘਰ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਚੁੱਕਿਆ। ਇੱਕ ਵੀ ਚੀਜ਼ ਆ ਜਿਹੜੀ ਇਹਨਾਂ ਕੋਲ ਦੇਖੋ, ਕੋਈ ਵੀ ਸਮਾਨ ਨਹੀਂ ਬਚਿਆ। ਅਸੀਂ ਤਾਂ ਇਹੀ ਕਹਿੰਦੇ ਹਾਂ, ਚਲੋ ਗਰੀਬ ਬੰਦਾ ਵਾ, ਇਹਨਾਂ ਨੂੰ ਜੋ ਇਹਨਾਂ ਦਾ ਬਣਦਾ ਹਰਜਾਨਾ ਇਹਨਾਂ ਨੂੰ ਦਵਾਇਆ ਜਾਵੇ, ਜੋ ਵੀ ਸਰਕਾਰ ਵੱਲੋਂ ਮਦਦ ਮਿਲਦੀ ਹੈ ਇਹਨਾਂ ਨੂੰ ਦਿੱਤੀ ਜਾਵੇ ਤਾਂ ਕਿ ਇਹ ਆਪਣਾ ਗੁਜ਼ਾਰਾ ਕਰ ਸਕਣ।